ਸਤਿਨਾਮ ਵਾਹਿਗੁਰੂ ਜੀ। ਇੱਧਰ ਕਾਰ ਸੇਵਾ ਚੱਲ ਰਹੀ ਆ, ਸੇਵਾਦਾਰ ਸੇਵਾ ਕਰਨ ਇੱਧਰ। ਵਾਹਿਗੁਰੂ ਵਾਹਿਗੁਰੂ। ਅੱਜ ਇਸ ਜਗ੍ਹਾ ਤੇ ਪਿੰਡ ਸਤੌਜ ਤੋਂ ਵੀ ਸੰਗਤ ਆਈ ਹੈ, ਮੁੱਖ ਮੰਤਰੀ ਦੇ ਪਿੰਡ ਦੀ ਸੰਗਤ ਵੀ ਸੇਵਾ ਕਰ ਰਹੀ, ਉਹ ਵੀ ਵਿਖਾਉਣੇ ਆ ਤੁਹਾਨੂੰ। ਵਾਹਿਗੁਰੂ। ਸੰਗਤ ਮਾਈਆਂ ਦੀ ਸੰਗਤ ਸੇਵਾ ਕਰ ਰਹੀ ਹੈ, ਨਾਲੇ ਮਾਈਆਂ ਸੰਗਤ ਸੇਵਾ ਕਰਦੀਆਂ, ਨਾਲੇ ਨਾਮ ਜਪ ਰਹੀ ਸੰਗਤ। ਇਹ ਸੰਗਤ ਪਿੰਡ ਸਤੌਜ ਤੋਂ ਆਈ ਆ, ਮੁੱਖ ਮੰਤਰੀ ਦੇ ਪਿੰਡ ਦੀ ਸੰਗਤ ਆ ਇਹ। ਨਾਲੇ ਸੰਗਤ ਸੇਵਾ ਕਰਦੀ ਹੈ, ਨਾਲੇ ਨਾਮ ਜਪਦੀ, ਕਿੱਡੀ ਵੱਡੀ ਗੱਲ ਹੈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਆ ਵੇਖੋ, ਬਾਬਾ ਜੀ ਨਾਮ ਜਪਾ ਰਹੇ ਨੇ ਸੰਗਤਾਂ ਨੂੰ। ਧੰਨ ਹੈ ਸੰਗਤ। ਵਾਹਿਗੁਰੂ ਵਾਹਿਗੁਰੂ ਹਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਇਹ ਸੰਗਤ ਪਿੰਡ ਸਤੌਜ ਤੋਂ ਆਈ ਆ ਸੇਵਾ ਕਰਨ ਵਾਸਤੇ। ਵੇਖੋ ਕਿੱਡੀ ਦੂਰੋਂ ਗੁਰਦੁਆਰਾ ਜੋਤੀਸਰ ਸਾਹਿਬ ਦੀ ਸੇਵਾ ਇਹ। ਸੰਤ ਬਾਬਾ ਕਿਰਪਾਲ ਸਿੰਘ ਜੀ ਇੱਥੇ ਸੇਵਾ ਕਰਾ ਰਹੇ ਨੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਮਿਸਤਰੀ ਸਿੰਘ ਲੱਗ ਰਹੇ ਨੇ, ਮਿਸਤਰੀ ਸੌ ਕਿਆਂ ਵਾਲੇ ਭਾਈ ਰਣਜੀਤ ਸਿੰਘ ਜੀ ਮਿਸਤਰੀ। ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਮੂਵੀ ਬਣਾ ਦਿੰਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਆ ਸੰਗਤ ਆਈ ਆ ਪਿੰਡ ਸਤੌਜ ਤੋਂ ਸੇਵਾ ਕਰਨ ਵਾਸਤੇ ਗੁਰਦੁਆਰਾ ਜੋਤੀਸਰ ਸਾਹਿਬ, ਮੁੱਖ ਮੰਤਰੀ ਦੇ ਪਿੰਡ ਦੀ ਸੰਗਤ ਆ। ਵੇਖੋ ਅੱਜ ਕਿੰਨੀ ਸੇਵਾ ਕਰ ਰਹੀ ਹੈ, ਕਿੰਨਾ ਪ੍ਰੇਮ ਹੈ ਗੁਰੂ ਘਰ ਦੀ ਸੇਵਾ ਦੇ ਇਹਨਾਂ ਨੂੰ। ਵਾਹਿਗੁਰੂ ਵਾਹਿਗੁਰੂ ਜੀ। ਸੰਗਤ ਆਈ ਸੇਵਾ ਕਰਨ ਵਾਸਤੇ, ਪਿੰਡਾਂ 'ਚੋਂ ਸੰਗਤਾਂ ਆਈਆਂ ਨੇ। ਆ ਡਾਕਟਰ ਸਾਹਿਬ ਜੀ। ਵਾਹਿਗੁਰੂ, ਸਤਿਨਾਮ ਵਾਹਿਗੁਰੂ। ਆ ਵੇਖੋ ਸਾਰੇ ਬਾਬੇ ਸੇਵਾ ਕਰਨ ਵਾਸਤੇ ਆਏ ਨੇ ਜੋਤੀਸਰ ਸਾਹਿਬ। ਵਾਹਿਗੁਰੂ। ਗੁਰੂ ਘਰ ਦੀ ਸੰਗਤ ਵਿੱਚ ਲੰਗਰ ਪਾਣੀ ਛਕਣ ਜਾ ਰਹੀ ਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆ ਸੰਗਤਾਂ ਸੇਵਾ ਕਰਕੇ ਆਈਆਂ, ਲੰਗਰ ਪਾਣੀ ਛਕ ਰਹੀ ਸੰਗਤ। ਵਾਹਿਗੁਰੂ। ਗੁਰਦੁਆਰਾ ਜੋਤੀਸਰ ਸਾਹਿਬ। ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸੇਵਾਦਾਰ ਸੇਵਾ ਕਰ ਰਹੇ ਨੇ। ਆ ਬਾਹਮਣੇ ਤੋਂ ਸੰਗਤ ਸੇਵਾ ਕਰ ਰਹੀ ਆ। ਵਾਹਿਗੁਰੂ ਵਾਹਿਗੁਰੂ। ਸੰਗਤ ਜਲ ਪਾਣੀ ਛਕ ਰਹੀ ਹੈ ਇੱਧਰ। ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਆ ਗੁਰੂ ਘਰ ਦੇ ਸੇਵਾਦਾਰ ਇੱਧਰ ਲੰਗਰ ਪਾਣੀ ਛਕ ਰਹੇ ਨੇ। ਵਾਹਿਗੁਰੂ ਵਾਹਿਗੁਰੂ। ਆ ਬਾਬਾ ਜੀ ਪ੍ਰਸ਼ਾਦਾ ਛਕ ਰਹੇ ਨੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸੰਗਤ ਮਾਈਆਂ ਦੀ ਲੰਗਰ ਛਕ ਰਹੀ ਇੱਧਰ। ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।